ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਆਂ ਜਿਹੜੀ ਬਿਮਾਰੀ ਅੱਜ ਕੱਲ੍ਹ ਆਪਣੇ ਆਮ ਹੋ ਚੁੱਕੀ ਹੈ, ਗੋਡਿਆਂ ਦੇ ਦਰਦ ਦੀ। ਜਿਹੜਾ ਗੋਡਿਆਂ ਦਾ ਦਰਦ ਹੈ, ਐਕਿਊਪ੍ਰੈਸ਼ਰ ਦੁਆਰਾ ਠੀਕ ਕੀਤਾ ਜਾ ਸਕਦਾ ਬਿਨਾਂ ਕਿਸੇ ਦਵਾਈ ਤੋਂ ਅਤੇ ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਅਤੇ ਅਸੀਂ ਇਹ ਆਪ ਹੀ ਘਰ ਵਿੱਚ ਕਰ ਸਕਦੇ ਹਾਂ, ਸਾਨੂੰ ਕਿਤੇ ਜਾਣ ਦੀ ਲੋੜ ਵੀ ਨਹੀਂ ਅਤੇ ਕੋਈ ਇਹ 'ਤੇ ਜ਼ਿਆਦਾ ਪੈਸਾ ਵੀ ਨਹੀਂ ਲੱਗਦਾ, ਬਿਲਕੁਲ ਫ੍ਰੀ। ਅੱਜ ਤੁਹਾਨੂੰ ਅਸੀਂ ਪੁਆਇੰਟ ਦੱਸਾਂਗੇ ਵੀ ਆਪਣੇ ਗੋਡਿਆਂ ਦੇ ਦਰਦ ਦੇ ਕਿਹੜੇ ਪੁਆਇੰਟ ਹੈ ਅਤੇ ਕਿਵੇਂ ਅਸੀਂ ਇਹਨਾਂ ਨੂੰ ਦਬਾਉਣਾ ਹੈ ਅਤੇ ਕਿਵੇਂ ਗੋਡਿਆਂ ਦਾ ਦਰਦ ਜਿਹੜਾ ਠੀਕ ਕਰਨਾ। ਆਪਣਾ ਆਹ ਹੱਥ ਲੈ ਕੇ ਸੱਜਾ ਹੱਥ ਐਸ ਲੋਟ ਕਰ ਲੈਣਾ। ਜਦੋਂ ਐਸ ਲੋਟ ਕਰਦੇ ਹਾਂ, ਆਹ ਉਂਗਲ 'ਤੇ ਸਾਡਾ ਸੱਜੇ ਗੋਡੇ ਦਾ ਪੁਆਇੰਟ ਹੁੰਦਾ, ਇਹ 'ਤੇ ਖੱਬੇ ਦਾ ਹੁੰਦਾ। ਠੀਕ ਹੈ ਜੀ। ਉਂਗਲ ਨੂੰ ਇਸ ਤਰੀਕੇ ਨਾਲ ਐਂ ਕਰ ਲੈਣਾ ਅਤੇ ਜੇ ਤੁਹਾਡੇ ਕੋਲੇ ਆਹ ਸਟਿੱਕ ਹੈਗੀ ਹੈ ਤਾਂ ਠੀਕ ਹੈ, ਜੇ ਨਹੀਂ ਵੀ ਸਟਿੱਕ ਹੈਗੀ ਤਾਂ ਕਿਸੇ ਮੂਹਰੋਂ ਥੋੜ੍ਹੀ ਜਿਹੀ ਜਿਹੜੀ ਪਤਲੀ ਚੀਜ਼ ਹੋਵੇ ਉਹਦੇ ਨਾਲ ਉਹਨੂੰ ਦਬਾ ਕੇ ਦੇਖਣਾ ਜਿਹਦੇ ਗੋਡੇ ਦਰਦ ਦਰਦ ਕਰਦੇ ਆ। ਜਦੋਂ ਇੱਥੋਂ ਦਬਾਵਾਂਗੇ ਅਤੇ ਜਿਹੜਾ ਸਹੀ ਪੁਆਇੰਟ ਹੋਇਆ, ਜਦੋਂ ਉਹ ਨੱਪਿਆ ਗਿਆ ਤਾਂ ਸਾਨੂੰ ਜਿਹੜਾ ਦਰਦ ਹੈ ਮਹਿਸੂਸ ਹੋਊਗਾ। ਠੀਕ ਹੈ ਜੀ। ਇਹ ਪੁਆਇੰਟ ਨੂੰ ਆਪਾਂ ਦਿਹਾੜੀ 'ਚ ਤਿੰਨ ਤੋਂ ਚਾਰ ਵਾਰ ਅਤੇ ਦਸ ਤੋਂ ਪੰਦਰਾਂ ਵਾਰ ਇਹਨੂੰ ਉੱਤੋਂ ਐਂ ਨੱਪਣਾ। ਠੀਕ ਹੈ ਜੀ। ਜੇ ਤੁਹਾਡਾ ਸੱਜਾ ਗੋਡਾ ਦੁਖਦਾ ਤਾਂ ਆਹ ਉਂਗਲ ਨੱਪਣੀ ਹੈ ਇਸ ਜਗ੍ਹਾ ਤੋਂ, ਜੇ ਖੱਬਾ ਦੁਖਦਾ ਤਾਂ ਆਹ ਉਂਗਲ ਇਸ ਜਗ੍ਹਾ ਤੋਂ। ਠੀਕ ਹੈ ਜੀ। ਜਾਂ ਸਭ ਤੋਂ ਸੌਖਾ ਤਰੀਕਾ ਹੈਗਾ, ਘਰੇ ਆਪਾਂ ਮੇਥੀ ਦਾਣਾ ਲੈ ਲੈਣਾ ਜਾਂ ਧੋਤੀ ਮੂੰਗੀ ਦੀ ਦਾਲ ਲੈ ਲੈਣੀ ਹੈ। ਉਹਨੂੰ ਇਸ ਤਰ੍ਹਾਂ ਦੀ ਟੇਪ ਲੈ ਕੇ ਇਸ ਤਰ੍ਹਾਂ ਟੇਪ 'ਤੇ ਲਾ ਲੈਣਾ। ਐਂ ਟੇਪ 'ਤੇ ਲਾ ਕੇ ਇਸ ਤਰੀਕੇ ਨਾਲ ਜਿਹੜੀ ਟੇਪ ਹੈਗੀ ਹੈ ਪੁਆਇੰਟ 'ਤੇ ਰੱਖ ਕੇ ਆਪਾਂ ਐਂ ਇਹਨੂੰ ਉੱਤੋਂ ਦੀ ਲਵੇਟ ਦੇਣਾ, ਪੂਰਾ ਘੁੱਟ ਕੇ ਲਵੇਟਣਾ ਅਤੇ ਆਹ ਚੀਜ਼ ਨੂੰ ਜਿਹੜਾ ਅਸੀਂ ਦਬਾਉਂਦੇ ਰਹਿਣਾ ਹੈ। ਇਸ ਤਰੀਕੇ ਨਾਲ ਜਦੋਂ ਦਬਾਵਾਂਗੇ ਤਾਂ ਜਿਹੜੇ ਪੁਆਇੰਟ ਆ ਸਾਡੇ ਉਹ ਦਬ ਜਾਣਗੇ। ਅਤੇ ਇਹ ਟਰੀਟਮੈਂਟ ਲਗਾਤਾਰ ਜਦੋਂ ਅਸੀਂ ਇੱਕ ਮਹੀਨਾ ਕਰਾਂਗੇ ਤਾਂ ਜਿਹੜਾ ਸਾਡਾ ਗੋਡਿਆਂ ਦਾ ਦਰਦ ਹੈ ਉਹ ਠੀਕ ਹੋਣਾ ਜਿਹੜਾ ਸਾਡਾ ਸ਼ੁਰੂ ਹੋ ਜਾਊਗਾ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਜੇ ਸਾਡਾ ਸੱਜਾ ਗੋਡਾ ਦੁਖਦਾ ਹੈ ਤਾਂ ਐਸ ਉਂਗਲ ਦੀ ਆਹ ਜਗ੍ਹਾ ਦਬਾਉਣੀ ਹੈ, ਜੇ ਖੱਬਾ ਦੁਖਦਾ ਹੈ ਤਾਂ ਐਸ ਐਸ ਉਂਗਲ ਦੀ ਆਹ ਜਗ੍ਹਾ ਦਬਾਉਣੀ ਹੈ।
ਠੀਕ ਹੈ ਜੀ। ਜੇ ਦੋਨੋਂ ਦੁਖਦੇ ਆ ਤਾਂ ਦੋਨੋਂ ਉਂਗਲਾਂ ਦੀ, ਇੱਕ ਇੱਕ ਉਂਗਲ ਦੀ ਆਹ ਤੇ ਇੱਕ ਉਂਗਲ ਦੀ ਆਹ। ਠੀਕ ਹੈ ਜੀ। ਇਹ ਸਾਡੇ ਗੋਡਿਆਂ ਦੇ ਪੁਆਇੰਟ ਹੈ ਤੇ ਜਿਹੜਾ ਐਕਿਊ ਪ੍ਰੈਸ਼ਰ ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਕੋਈ ਵੀ ਆ ਸਾਡੇ ਸਰੀਰ ਤੇ ਬੁਰਾ ਪ੍ਰਭਾਵ ਨਹੀਂ। ਬਿਨਾਂ ਕਿਸੇ ਦਵਾਈ ਤੋਂ ਬਿਲਕੁਲ ਫ੍ਰੀ ਘਰੇ ਆਪਦਾ ਇਲਾਜ ਅਸੀਂ ਆਪ ਕਰ ਸਕਦੇ ਹਾਂ ਜੀ। ਸਾਡੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜੀ। ਧੰਨਵਾਦ ਜੀ।